ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਵੀਰ ਗੁਰਪ੍ਰੀਤ ਸਿੰਘ ਹੋਣਾਂ ਦਾ। ਆਓ ਜੀ, ਨਗਰ ਮੁੱਦਕੀ ਦੇ ਸੁਖਵਿੰਦਰ ਸਿੰਘ ਜੀ ਕਾਕਾ ਚੇਅਰਮੈਨ, ਜੋ ਇਹਨਾਂ ਦੇ ਸੁਪਤਨੀ ਨਗਰ ਪੰਚਾਇਤ ਦੇ ਪ੍ਰਧਾਨ ਨੇ, ਇਹਨਾਂ ਪਾਸੋਂ ਆਪਾਂ ਵਿਚਾਰ ਸਾਂਝੇ ਕਰੀਏ। ਇਸ ਤੋਂ ਬਾਅਦ ਵੀ ਜੇ ਕੋਈ ਬੁਲਾਰਾ ਆਪਣਾ ਪੱਖ ਰੱਖਣਾ ਚਾਹੁੰਦਾ ਹੋਵੇ, ਕਿਰਪਾ ਕਰਕੇ ਮੈਂ ਵਾਰ-ਵਾਰ ਕਹਿ ਰਿਹਾ, ਉਹ ਆਪਣਾ ਪੱਖ ਸਟੇਜ ਤੇ ਆ ਕੇ ਰੱਖ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਸ਼ਹੀਦਾਂ ਦੀ ਧਰਤੀ ਮੁੱਦਕੀ ਵਿਖੇ ਪਾਰਕ ਦੇ ਵਿੱਚ ਇਕੱਤਰ ਹੋਈ ਸਮੂਹ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਆਪਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਨੂੰ ਇਸ ਨਗਰ ਵਿਖੇ, ਇਸ ਪਾਰਕ ਦੇ ਵਿੱਚ ਕਿਉਂ ਇਕੱਠੇ ਹੋਣਾ ਪਿਆ, ਇਹ ਆਪਾਂ ਸਾਰੇ ਹੀ ਜਾਣਦੇ ਹਾਂ। ਜਦੋਂ ਨਵੀਂ ਨਵੀਂ ਇਹ ਨਗਰ ਪੰਚਾਇਤ ਬਣੀ, ਮੇਰੇ ਕੋਲੇ ਕੁਛ ਵੀਰ ਸੰਗਤ ਘਰੇ ਗਏ, ਕਹਿੰਦੇ ਵੀ ਆਪਾਂ ਗੁਰੂ ਘਰ ਬਣਾਉਣਾ ਹੈ, ਵੀ ਸਾਡੇ ਕੋਲੇ ਇਸ ਗੁਰੂ ਘਰ ਜਗ੍ਹਾ ਥੋੜੀ ਹੈ ਤੇ ਆਪਾਂ ਜੇ ਕਿਤੇ ਉੱਥੇ ਆਪਾਂ ਨੂੰ ਜਗ੍ਹਾ ਮਿਲ ਜੇ ਤੇ ਆਪਾਂ ਗੁਰੂ ਘਰ ਬਣਾ ਲਈਏ। ਮੈਂ ਕਿਹਾ ਵੀ ਠੀਕ ਹੈ, ਚਲੋ ਅਸੀਂ ਵੀ ਨਵੇਂ ਨਵੇਂ ਬਣੇ ਸੀ। ਮੈਂ ਕਿਹਾ ਵੀ ਆਪਾਂ ਦੇਖ ਲੈਂਦੇ ਹਾਂ, ਜੇ ਕੋਈ ਉੱਥੇ ਆਪਣਾ ਕੋਈ ਕਿਸੇ ਤਰ੍ਹਾਂ ਦਾ ਕੋਈ ਕੋਈ ਨਹੀਂ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੁੰਦਾ ਜਾਂ ਆਪਾਂ ਮੌਕਾ ਵੇਖ ਲੈਂਦੇ ਹਾਂ। ਮੈਂ ਇੱਥੇ ਵੀ ਆਇਆ, ਸੰਗਤ ਬੈਠੀ ਆ ਸਾਰੀ, ਮੇਰੀ ਗੱਲ ਦੇ ਵਿੱਚ ਇੱਕ ਵੀ ਝੂਠ ਨਹੀਂ ਹੋਊਗਾ, ਸੰਗਤ ਰੱਬ ਵਰਗੀ ਹੁੰਦੀ ਹੈ। ਚਲੋ ਮੈਂ ਦੇਖਿਆ ਵੀ ਕਿੰਨੀ ਕੁ ਜਗ੍ਹਾ ਨਾਲ ਆਪਣਾ ਕੀ ਹਿਸਾਬ ਕਿਤਾਬ ਹੈ, ਕਿੰਨਾ ਕੁ ਸਰ ਸਕਦਾ ਵੀ ਆਪਾਂ ਕਮੇਟੀ ਵਾਲਿਆਂ ਨਾਲ ਗੱਲ ਕਰ ਲੈਂਦੇ ਹਾਂ। ਉਸ ਤੋਂ ਬਾਅਦ ਸਾਡਾ ਮਹਿੰਦਰ ਸਿੰਘ ਐਮਸੀ ਬੈਠਾ ਇੱਥੇ, ਇਹਨੇ ਸਾਰੇ ਐਮਸੀਆਂ ਦੇ ਜਾ ਕੇ ਘਰੋਂ ਘਰੀ ਸਾਈਨ ਕਰਵਾਏ। ਅਸੀਂ ਸਾਈਨ ਕੀਤੇ ਆ, ਪ੍ਰਧਾਨ ਜੀ ਦੇ ਸਾਈਨ ਵੀ ਹੋਏ। ਕਮੇਟੀ ਘਰ ਦੇ ਵਿੱਚ ਆ ਐਮਸੀ ਸਾਹਿਬਾਨ ਸਾਰੇ ਬੈਠੇ ਇੱਥੇ। ਇਹ ਮੁੱਦਾ ਮੈਂ ਚੁੱਕਿਆ ਵੀ ਇੱਥੇ ਗੁਰੂ ਘਰ ਵਾਸਤੇ ਸਾਨੂੰ ਜਗ੍ਹਾ ਚਾਹੀਦੀ ਹੈ, ਵੀ ਗੁਰੂ ਘਰ ਬਣਾਉਣਾ ਹੈ ਤੇ ਸਾਨੂੰ ਜੇ ਜਗ੍ਹਾ ਦੇ ਸਕਦੇ ਤੇ ਆਹ ਭਾਈ ਸਾਡੀ ਐਪਲੀਕੇਸ਼ਨ ਪਈ ਹੈ। ਈਓ ਹੁੰਦੇ ਸੀ ਇੱਥੇ ਮਨਮਿੰਦਰ ਸਿੰਘ ਸਰਦਾਰ ਸੀਗੇ ਉਹ। ਉਹ ਮੈਨੂੰ ਕਹਿਣ ਲੱਗੇ ਵੀ ਇਹ ਪ੍ਰਧਾਨ ਜੀ ਆਪਣੀ ਸਰਕਾਰੀ ਜਗ੍ਹਾ ਹੋਗੀ, ਆਪਾਂ ਇਹ ਜਗ੍ਹਾ ਨਹੀਂ ਦੇ ਸਕਦੇ। ਉਦੋਂ ਕਾਂਗਰਸ ਦੀ ਸਰਕਾਰ ਸੀ।